ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Mr.SAROAY ਦੇ ਵਿੱਚ ਜੀ। ਸੋ ਦੋਸਤੋ, ਜਿਹੜਾ ਸਾਡਾ ਅੱਜ ਦਾ ਵਰਕਆਊਟ ਆ, ਸਾਡਾ ਅੱਜ ਦਾ ਵਰਕਆਊਟ ਹੈਗਾ ਜੀ ਜਿਨ੍ਹਾਂ ਦਾ ਮਤਲਬ ਵੀ ਪੇਟ ਵੱਧਦਾ, ਜਿਹੜੇ ਕਹਿੰਦੇ ਨੇ ਮੇਰੇ ਭੈਣ ਭਰਾ ਕਹਿੰਦੇ ਆ ਵੀ ਸਾਡੀ ਨਾ ਪੇਟ ਦੀ ਚਰਬੀ ਨਹੀਂ ਘਟਦੀ ਹੈਗੀ, ਵੀ ਸਾਨੂੰ ਉਹਦੇ ਵਾਸਤੇ ਕੋਈ ਐਕਸਰਸਾਈਜ਼ ਦੱਸੋ। ਸੋ ਅੱਜ ਦੀ ਵੀਡੀਓ ਦੇ ਵਿੱਚ ਮੈਂ ਨਾ ਤੁਹਾਨੂੰ ਪੇਟ ਦੀਆਂ, ਜਿਹਦੇ ਨਾਲ ਸਾਡੀ belly fat ਆ, ਜਿਹੜੀ ਸਾਈਡਾਂ ਤੇ ਫੈਟ ਇਕੱਠੀ ਹੋ ਜਾਂਦੀ ਉਹ, ਤੇ ਜਿਹੜਾ ਸਾਡਾ ਪੇਟ ਆ ਫਰੰਟ ਵਾਲਾ ਹਨਾ, ਉਹਦੀ ਫੈਟ ਨੂੰ ਘੱਟ ਕਰਨ ਦੀ ਮੈਂ ਤੁਹਾਨੂੰ ਕੁਝ ਐਕਸਰਸਾਈਜ਼ ਦੱਸਾਂਗਾ। ਤੁਸੀਂ ਆਪਣੇ ਘਰ ਦੇ ਵਿੱਚ ਹੀ ਕਰ ਸਕਦੇ ਹੋ ਤੇ ਜਾਂ ਫਿਰ ਤੁਸੀਂ ਆਪਣੇ ਜਿੰਮ ਦੇ ਵਿੱਚ ਵੀ ਕਰ ਸਕਦੇ ਹੋ। ਪਰ ਇਹ ਜਿਹੜੀ ਐਕਸਰਸਾਈਜ਼ਾਂ ਨੇ ਕਦੋਂ ਕਰਨੀਆਂ ਨੇ ਚਾਹੀਦੀਆਂ ਨੇ ਤੁਹਾਨੂੰ ਤੇ ਇਹਦੇ ਕਿੰਨੇ ਕਿੰਨੇ ਸੈੱਟ ਲਾਉਣੇ ਆ, ਉਹ ਮੈਂ ਤੁਹਾਨੂੰ ਐਕਸਰਸਾਈਜ਼ ਤੋਂ ਬਾਅਦ ਦੱਸਾਂਗਾ ਜੀ। ਆਓ ਜੀ, ਆਪਾਂ ਐਕਸਰਸਾਈਜ਼ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਤੁਸੀਂ ਇੱਧਰ ਮੈਟ ਵਿਛਾ ਲੈਣਾ। ਮੈਟ ਵਿਛਾ ਕੇ ਤੁਸੀਂ ਇਹਦੇ ਤੇ ਇੱਦਾਂ ਪੈ ਜਾਣਾ। ਲੱਤ ਤੁਹਾਡੀ ਜਿਹੜੀ ਰਹਿਣੀ ਫਰੰਟ ਇਹ ਹੋਣੀ ਆ। ਇਹਦੇ ਤੁਸੀਂ ਕਿੰਨਾ ਹੱਥ ਪਿੱਛੇ ਰੱਖਣ ਦੀ ਲੋੜ ਨਹੀਂ ਹੈਗੀ, ਤੁਸੀਂ ਸਿੰਪਲੀ 1 2 3 4 5 6 7 8 9 10 11 12 13 14 15 16, ਨੇੜੇ ਕਰੀ। ਇੱਕ ਇਹ ਲਾਵਾਂਗੇ, ਇੱਕ ਸੈੱਟ ਆਪਣਾ ਇਹ ਹੋ ਗਿਆ ਜੀ। ਹੁਣ ਜਿਹੜੀ ਐਕਸਰਸਾਈਜ਼ ਆਪਣੀ, ਇਹ ਲੰਮੇ ਪੈ ਕੇ ਥੋੜੀ ਲੱਤਾਂ ਆਪਾਂ ਉੱਪਰ ਫਰੰਟ ਤੇ ਚੱਕ ਲੈਣੀ। 1 2 3 4 5 6 7 8 9 10 11 12 13। ਇੱਕ ਆਪਾਂ ਇਹ ਲਾਵਾਂਗੇ, ਇੱਦਾਂ ਤੁਸੀਂ ਲਾ ਲੈਣੀ ਆ। ਹੁਣ ਜਿਹੜੀ ਅਗਲੀ ਐਕਸਰਸਾਈਜ਼ ਆ ਉਹ ਲਾਉਣੀ ਆਪਾਂ ਇੱਦਾਂ ਲੰਮੇ ਪੈ ਕੇ ਇੱਥੇ ਰੱਖ ਲੈਣੇ ਹੱਥ, ਤੁਸੀਂ ਹਿੱਪ ਦੇ ਥੱਲੇ ਰੱਖ ਲੈਣੇ। 1 2 3 4 5 6 7 8 9 10 11 12। ਇੱਕ ਇਹ ਹੋ ਗਈ। ਇੱਕ ਐਕਸਰਸਾਈਜ਼ ਸੇਮ ਹੀ ਇੱਦਾਂ ਲੰਮੇ ਪੈ ਕੇ ਹੱਥ ਨੀਚੇ ਰੱਖ ਕੇ ਜੀ ਇੱਦਾਂ 1 2 3 4 5 6 7 8 9 10। ਇੱਕ ਇਹ ਲਾਉਣੀ ਆ ਤੁਸੀਂ। ਇਹ ਹੋ ਗਈ ਸਾਡੀ ਜਿਹੜੀ ਐਕਸਰਸਾਈਜ਼ ਆ ਇਹ ਤੇ ਫਰੰਟ ਪੇਟ ਦੀ ਹੋ ਗਈ ਆ। ਹੁਣ ਆਪਾਂ ਲਾਵਾਂਗੇ ਜਿਹੜੀ ਸਾਈਡ ਦੀ ਆਪਣੀ। ਆਪਾਂ ਕੀ ਕਰਨਾ, ਇੱਦਾਂ ਲੰਮੇ ਪੈ ਜਾਣਾ ਮੇਟ ਦੇ ਉੱਤੇ, ਤੁਸੀਂ ਇੱਦਾਂ ਕੂਹਣੀਆਂ ਤੇ ਭਾਰ ਇੱਥੇ ਇੱਦਾਂ ਆਹ ਚੀਜ਼ ਇਹ ਹੋਣੀ ਤੁਸੀਂ 30 ਸੈਕਿੰਡ। ਇਹ 30 ਸੈਕਿੰਡ ਤੁਸੀਂ ਲਾਉਣੀ ਆ। ਜਿਹੜੀ ਅਗਲੀ ਐਕਸਰਸਾਈਜ਼ ਆ ਸੇਮ ਇਸੇ ਤਰ੍ਹਾਂ ਇੱਦਾਂ ਰਹੇਗੀ ਇੱਦਾਂ। ਇਹਦੇ ਨਾਲ ਜਿਹੜੀ belly fat ਆਪਣੀ ਸਾਈਡ ਵਾਲੀ ਫੈਟ ਆ, ਇਹਦੇ ਨਾਲ ਫਰਕ ਪੈਂਦਾ, ਇਹਦੇ belly fat ਜਿਹੜੀ ਉਹ ਘਟਦੀ ਆਪਣੀ। ਹੁਣ ਇਸੇ ਤਰ੍ਹਾਂ ਸਾਈਡ ਚੇਂਜ ਕਰੇਗੀ।
ਇੱਕ ਇਹ ਹੋ ਗਈ, ਇੱਕ ਲਾਸਟ ਦੇ ਵਿੱਚ ਲਾਵਾਂਗੇ ਆਹ ਵਾਲੀ। 1 2 3 4 5 6 7 8 9। ਐਕਸਰਸਾਈਜ਼ਾਂ ਨੇ ਜਿਹੜੀ ਮੈਂ ਤੁਹਾਨੂੰ ਦੱਸੀਆਂ ਨੇ, ਆਹ ਜਿਹੜੀ ਲੇਟ ਕੇ ਲਾਉਣੀਆਂ ਨੇ ਇੱਦਾਂ, ਹੈ ਨਾ ਜੀ। ਤੁਸੀਂ ਇਹਦੀ ਜਿਹੜੀ ਐਕਸਰਸਾਈਜ਼, ਇਹ ਜਿਹੜੀ ਤੁਸੀਂ ਐਕਸਰਸਾਈਜ਼ ਲਾਣੀ ਜਿਹੜੀ ਮੈਂ ਪਹਿਲਾਂ ਦੱਸਿਆ ਜੀ ਤੁਹਾਨੂੰ, ਹਰ ਇੱਕ ਐਕਸਰਸਾਈਜ਼ 'ਤੇ ਤੁਸੀਂ ਜਿਹੜੇ ਰੈਪੀਟੀਸ਼ਨ ਨੇ ਜੀ ਉਹ 25 ਤੋਂ 30, 25 ਤੋਂ 30 ਜਿਹੜੇ ਰੈਪੀਟੀਸ਼ਨ ਹੋਣਗੇ ਜੀ। ਅਤੇ ਇਹ ਹਰ ਇੱਕ ਤੁਸੀਂ 3 ਸੈੱਟ ਲਾਉਣੇ ਆ। ਇੱਕ ਇਸ ਐਕਸਰਸਾਈਜ਼ ਦੇ 25 ਤੋਂ 30 ਰੈਪੀਟੀਸ਼ਨ ਹੋਣਗੇ ਅਤੇ ਜਿਹੜੀ ਐਕਸਰਸਾਈਜ਼ ਆ ਉਹ 3 ਸੈੱਟ ਲਾਉਂਗੇ, ਜਿੰਨੇ ਵੀ ਮੈਂ ਤੁਹਾਨੂੰ ਐਕਸਰਸਾਈਜ਼ ਦੱਸਿਆ। ਅਤੇ ਜਿਹੜਾ ਮੈਂ ਤੁਹਾਨੂੰ ਪਲੈਂਕ ਦੱਸਿਆ ਜੀ, ਉਹ ਤੁਸੀਂ ਪਲੈਂਕ ਲਾਉਂਗੇ 30 ਸੈਕਿੰਡ, 30 ਸੈਕਿੰਡ ਦਾ ਤੁਹਾਡਾ ਪਲੈਂਕ ਹੋਏਗਾ। ਜੇ ਤੁਸੀਂ ਬਿਗਨਰ ਹੋ, ਜਿਹੜੇ ਨਵੇਂ ਆ, ਚਾਹੇ ਫੀਮੇਲ ਆ ਚਾਹੇ ਫਿਰ ਉਹ ਮੇਲ ਆ, ਉਹਦੇ ਵਾਸਤੇ 30 ਸੈਕਿੰਡ ਦਾ ਪਲੈਂਕ ਆ ਜੀ। 30 ਸੈਕਿੰਡ ਤੋਂ ਬਾਅਦ ਤੁਸੀਂ ਜਿਹੜਾ ਅਗਲਾ ਸਾਈਡਾਂ 'ਤੇ ਉਹ ਵੀ ਤੁਸੀਂ ਲਾਉਂਗੇ, ਇਹਦੇ 3 ਸੈੱਟ ਲਾਉਂਗੇ। ਜਿਹੜਾ ਪਲੈਂਕ ਤੁਹਾਨੂੰ ਮੈਂ ਦੱਸਿਆ ਸੀ ਨਾ, ਆਹ ਵਾਲਾ, ਆਹ ਜਿਹੜਾ ਪਲੈਂਕ ਆ ਜੀ, ਇਹ 30 ਸੈਕਿੰਡ ਦਾ ਹੋਊਗਾ ਤੁਹਾਡਾ ਇੱਕ, ਜੇ ਬਿਗਨਰ ਹੋ ਤੁਸੀਂ। ਜਿਹੜੇ ਐਡਵਾਂਸ ਆ, ਜਿਹੜੇ ਪੁਰਾਣੇ ਆ, ਥੋੜ੍ਹੇ ਜਿਹੇ ਵਧੀਆ ਕਰ ਲੈਂਦੇ ਆ, ਉਹਦੇ ਲਈ 1 ਮਿੰਟ ਦਾ ਹੋਣਾ ਚਾਹੀਦਾ। ਅਤੇ ਜਿਹੜਾ ਸਾਈਡ ਵਾਲਾ ਪਲੈਂਕ ਆ, ਇਹ ਇੱਦਾਂ ਪੈਰ ਦੇ ਉੱਪਰ ਪੈਰ ਹੋਣਾ ਚਾਹੀਦਾ, ਇਸੇ ਤਰ੍ਹਾਂ ਇੱਦਾਂ ਸਾਹਮਣੇ ਦੇਖਣਾ ਅਤੇ ਇੱਦਾਂ ਇਹ ਤੁਹਾਡਾ ਹੋਣਾ ਚਾਹੀਦਾ ਵਾ। ਇਹ ਵੀ 30 ਸੈਕਿੰਡ ਦਾ, ਅਤੇ 30 ਸੈਕਿੰਡ ਦਾ ਸਾਈਡ 'ਤੇ ਚੇਂਜ ਹੋ ਕੇ ਹੋਰ ਲੱਗੇਗਾ। ਇਹ 30-30 ਸੈਕਿੰਡ ਦੇ ਲਗਾਤਾਰ ਲੱਗਣਗੇ ਤਿੰਨ ਇਹ। ਉਸ ਤੋਂ ਬਾਅਦ ਤੁਸੀਂ ਵਿੱਚ 1 ਮਿੰਟ ਦੀ ਰੈਸਟ ਲੈ ਕੇ ਫਿਰ ਤੁਸੀਂ ਅਗਲਾ ਲਾਉਂਗੇ, 1 ਮਿੰਟ ਦੀ ਰੈਸਟ ਲੈ ਕੇ ਫਿਰ ਤੁਸੀਂ ਲਾਉਂਗੇ, ਯਾਨੀ ਕਿ ਇਹ ਤੁਹਾਡੇ 'ਤੇ ਟੋਟਲ 3 ਸੈੱਟ ਹੋਣਗੇ, 3 ਸੈੱਟ ਹੋਣਗੇ। ਅਤੇ ਜਿਹੜੀ ਪਹਿਲਾਂ ਪੇਟ ਦੀਆਂ ਦੱਸੀ ਸਟੋਮਕ ਦੀਆਂ, ਇਹ ਵੀ ਤੁਸੀਂ ਮਤਲਬ ਵੀ ਇਹਦੇ ਵੀ 3 ਸੈੱਟ ਹੋਣਗੇ। ਉਹਦੀ ਜਿਹੜੀ ਰੈਪੂਟੇਸ਼ਨ ਆ ਜੀ, ਰੈਪੂਟੇਸ਼ਨ ਹੋਏਗੀ 25 ਤੋਂ ਲੈ ਕੇ 30 ਦੀ ਰੈਪੂਟੇਸ਼ਨ ਹੋਏਗੀ ਜੀ। ਅਤੇ ਹੁਣ ਇਹ ਜਿਹੜਾ ਵਰਕਆਊਟ ਕਰਨਾ ਤੁਹਾਨੂੰ ਕਰਨਾ ਕਦੋਂ ਚਾਹੀਦਾ? ਹਾਂਜੀ, ਇਹ ਜਿਹੜੀ ਐਕਸਰਸਾਈਜ਼ ਆ ਤੁਸੀਂ ਨਾ ਸਵੇਰੇ ਖਾਲੀ ਪੇਟ ਲਾਉਣੀ ਹੈ ਇਹ, ਹੈ ਨਾ, ਐਮਟੀ ਸਟੋਮਕ ਤੁਸੀਂ ਲਗਾਉਣੀ ਹੈ, ਜਾਂ ਸਵੇਰੇ ਤੁਸੀਂ ਵਰਕਆਊਟ ਜਦੋਂ ਵੀ ਕਰਨਾ ਨਾ, ਤੁਸੀਂ ਮਤਲਬ ਵੀ ਬਲੈਕ ਕੌਫੀ ਪੀ ਕੇ ਤੁਸੀਂ ਘਰ ਦੇ ਵਿੱਚ ਵੀ ਲਗਾ ਸਕਦੇ ਹੋ। ਜੇ ਤੁਸੀਂ ਜਿੰਮ ਦੇ ਵਿੱਚ ਅਗਰ ਤੁਸੀਂ ਪਾਰਕ ਦੇ ਵਿੱਚ ਗਏ ਹੋਏ ਕਿਤੇ, ਹੈ ਨਾ, ਤਾਂ ਤੁਸੀਂ ਪਾਰਕ ਦੇ ਵਿੱਚ ਵੀ ਇਹ ਜਿਹੜੀ ਐਕਸਰਸਾਈਜ਼ ਆ ਤੁਸੀਂ ਲਗਾ ਸਕਦੇ ਹੋ ਜੀ। ਇੱਦਾਂ ਤੁਸੀਂ ਮਤਲਬ ਮੈਟ ਵਗੈਰਾ ਵਿਛਾ ਲੈਣਾ, ਮੈਟ ਵਗੈਰਾ ਵਿਛਾ ਕੇ ਤੁਸੀਂ ਲਗਾ ਲੈਣਾ, ਥੱਲੇ ਦੇਖ ਲੈਣਾ ਕੋਈ ਜਿਹੜੀ ਥੱਲੇ ਕੋਈ ਚੀਜ਼ ਆ ਜਿਹੜੀ ਉਹ ਨਾ ਤੁਹਾਡੇ ਚੁਭਣ ਵਾਲੀ ਹੋਵੇ। ਅਤੇ ਇੱਦਾਂ ਦੇ ਤੁਸੀਂ ਵਰਕਆਊਟ ਆ ਜਿਹੜਾ ਤੁਸੀਂ ਇਹ ਡੇਲੀ ਕਰਦੇ ਰਹਿਣਾ ਅਤੇ ਇਹਦੇ ਨਾਲ ਤੁਹਾਡਾ ਬਹੁਤ ਜ਼ਿਆਦਾ ਫਰਕ ਪੈ ਜਾਏਗਾ। ਸੋ ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਇਹ ਵੀਡੀਓ ਮੇਰੀ ਵਧੀਆ ਲੱਗੀ, ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ, ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।